ਗੁੱਡ ਮਾਰਨਿੰਗ ਸਟੂਡੈਂਟ। ਬੇਟਾ ਜੀ, ਅੱਜ ਅਸੀਂ ਕਰਾਂਗੇ ਇਕਾਂਗੀ ਸੱਤ ਕੱਚ ਦਾ ਗਜਰਾ। ਇਹਦੇ ਹੀ ਕਰਾਂਗੇ ਪਾਤਰ ਚਿੱਤਰਨ, ਜਿਹੜੇ ਕਿ ਦੋ ਹੈ, ਹਰਜੀਤ ਔਰ ਗੁਰਭਗਤ ਸਿੰਘ। ਠੀਕ ਹੈ। ਹਰਜੀਤ ਦਾ ਕਰੈਕਟਰ ਸਕੈਚ ਇਸ ਤਰ੍ਹਾਂ ਹੈ। ਹਰਜੀਤ ਕੱਚ ਦਾ ਗਜਰਾ ਇਕਾਂਗੀ ਦੀ ਕੇਂਦਰੀ ਪਾਤਰ ਹੈ। ਇਕਾਂਗੀ ਦੀਆਂ ਸਾਰੀਆਂ ਘਟਨਾਵਾਂ ਉਸਦੇ ਆਲੇ ਦੁਆਲੇ ਘੁੰਮਦੀਆਂ ਹਨ, ਜਿਸ ਕਾਰਨ ਉਸ ਨੂੰ ਇਕਾਂਗੀ ਦਾ ਮੁੱਖ ਪਾਤਰ ਮੰਨਿਆ ਜਾਂਦਾ ਹੈ। ਹਰਜੀਤ ਦੇ ਪਿਤਾ ਜੀ ਦਾ ਦੇਹਾਂਤ ਉਸ ਸਮੇਂ ਹੋਇਆ ਜਦੋਂ ਉਹ ਸਿਰਫ ਦੋ ਕੁ ਸਾਲਾਂ ਦੀ ਸੀ। ਉਹ ਆਪਣੀ ਮਾਂ ਬਲਵੰਤ ਕੌਰ ਨਾਲ ਆਪਣੇ ਚਾਚੇ ਦੇ ਘਰ ਰਹਿੰਦੀ ਹੈ। ਚਾਚੇ ਨੇ ਉਸ ਨੂੰ ਬੜੇ ਲਾਡ ਪਿਆਰ ਨਾਲ ਪਾਲਿਆ ਅਤੇ ਪੜ੍ਹਾਇਆ ਹੈ। ਉਸ ਨੇ ਐਮ ਏ ਤੱਕ ਵਿੱਦਿਆ ਹਾਸਲ ਕੀਤੀ ਹੈ। ਇਕਾਂਗੀ ਵਿੱਚ ਉਸ ਦੇ ਚਰਿੱਤਰ ਨਾਲ ਸੰਬੰਧਿਤ ਹੇਠ ਲਿਖੇ ਪੱਖ ਸਾਡੇ ਸਾਹਮਣੇ ਆਉਂਦੇ ਹਨ। ਨੰਬਰ ਇੱਕ, ਆਪਣੀ ਮਰਜ਼ੀ ਦੀ ਮਾਲਕ। ਹਰਜੀਤ ਆਪਣੀ ਮਰਜ਼ੀ ਦੀ ਮਾਲਕ ਹੈ। ਉਹ ਨਹੀਂ ਚਾਹੁੰਦੀ ਕਿ ਉਸ ਦਾ ਚਾਚਾ ਉਸ ਦੀ ਮਰਜ਼ੀ ਦੇ ਖਿਲਾਫ ਉਸ ਦਾ ਵਿਆਹ ਗੁਰਦੀਪ ਤੋਂ ਬਿਨਾਂ ਕਿਸੇ ਹੋਰ ਨਾਲ ਕਰੇ। ਉਸ ਦੇ ਮਨ ਵਿੱਚ ਆਪਣੇ ਚਾਚੇ ਪ੍ਰਤੀ ਵਿਰੋਧ ਦੇ ਭਾਵ ਹਨ, ਜਿਸ ਕਾਰਨ ਉਹ ਆਪਣੇ ਚਾਚੇ ਦੇ ਪਰ ਉਪਕਾਰਾਂ ਨੂੰ ਭੁੱਲ ਕੇ ਨਿੱਜੀ ਇੱਛਾ ਦੇ ਅਧੀਨ ਵਿਚਰਦੀ ਹੈ। ਜਦੋਂ ਉਸ ਨੂੰ ਇਹ ਜਾਪਦਾ ਹੈ ਕਿ ਉਸ ਦੀ ਇੱਛਾ ਪੂਰੀ ਨਹੀਂ ਹੋਣੀ, ਤਾਂ ਉਹ ਜ਼ਹਿਰ ਖਾ ਕੇ ਆਤਮ ਹੱਤਿਆ ਕਰਨ ਦਾ ਯਤਨ ਕਰਦੀ ਹੈ। ਨੰਬਰ ਦੋ, ਅਕਿਰਤਘਣ। ਅਕਿਰਤਘਣ ਦਾ ਮਤਲਬ ਹੁੰਦਾ ਕਿਸੇ ਦੇ ਅਹਿਸਾਨਾਂ ਨੂੰ ਨਾ ਮੰਨਣ ਵਾਲਾ। ਹਰਜੀਤ ਇਹ ਨਹੀਂ ਸਮਝਦੀ ਸੀ ਕਿ ਉਸਦਾ ਉਹ ਚਾਚਾ, ਜਿਸ ਨੇ ਉਸਦੇ ਪਿਤਾ ਦੀ ਅਣਹੋਂਦ ਵਿੱਚ ਉਸ ਨੂੰ ਪਿਤਾ ਦੀ ਕਮੀ ਨਹੀਂ ਹੋਣ ਦਿੱਤੀ, ਜਿਸ ਨੇ ਉਸ ਨੂੰ ਲਾਡ ਪਿਆਰ ਨਾਲ ਪਾਲਿਆ, ਜਿਸ ਨੇ ਉਸ ਨੂੰ ਆਪਣੀ ਧੀ ਨਾਲੋਂ ਵੱਧ ਪੜ੍ਹਾਇਆ, ਜੇਕਰ ਉਸਨੇ ਵਿਆਹ ਦੇ ਮਾਮਲੇ ਵਿੱਚ ਉਸਦੀ ਹਾਂ ਵਿੱਚ ਹਾਂ ਨਹੀਂ ਮਿਲਾਈ, ਤਾਂ ਇਸ ਦਾ ਮਤਲਬ ਇਹ ਨਹੀਂ ਕਿ ਉਹ ਉਸਦਾ ਦੁਸ਼ਮਣ ਹੈ। ਇਸ ਗੱਲ ਦਾ ਭੇਤ ਇਕਾਂਗੀ ਦੇ ਅੰਤ ਵਿੱਚ ਖੁੱਲ੍ਹਣ ਤੋਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਉਸ ਦਾ ਵਿਆਹ ਗੁਰਦੀਪ ਨਾਲ ਹੀ ਹੋ ਰਿਹਾ ਸੀ, ਜਿਸ ਨੂੰ ਹਰਜੀਤ ਬਹੁਤ ਪਿਆਰ ਕਰਦੀ ਸੀ। ਇਸ ਲਈ ਕਿਹਾ ਜਾ ਸਕਦਾ ਹੈ ਕਿ ਉਹ ਆਪਣੇ ਚਾਚੇ ਦਾ ਭੇਤ ਨਾ ਸਮਝ ਸਕੀ ਅਤੇ ਅਕਿਰਤਘਣ ਬਣ ਗਈ। ਇਸ ਗੱਲ ਦਾ ਸਦਮਾ ਉਸਦਾ ਚਾਚਾ ਬਰਦਾਸ਼ਤ ਨਾ ਕਰ ਸਕਿਆ ਤੇ ਅੰਤ ਵਿੱਚ ਉਸਦੀ ਮੌਤ ਹੋ ਗਈ। ਨੰਬਰ ਤਿੰਨ, ਵੱਡਿਆਂ ਦੇ ਸਾਹਮਣੇ ਬੋਲਣ ਵਾਲੀ। ਇਕਾਂਗੀ ਵਿੱਚ ਅਸੀਂ ਦੇਖਦੇ ਹਾਂ ਕਿ ਉਹ ਆਪਣੇ ਚਾਚੇ ਨੂੰ ਆਪਣੇ ਪਿਤਾ ਦਾ ਦਰਜਾ ਨਹੀਂ ਦਿੰਦੀ ਸੀ।
ਪਰ ਇਸ ਦੇ ਉਲਟ ਉਸ ਦਾ ਚਾਚਾ ਉਸ ਨੂੰ ਆਪਣੀ ਸਕੀ ਧੀ ਨਾਲੋਂ ਜ਼ਿਆਦਾ ਪਿਆਰ ਕਰਦਾ ਸੀ। ਜਦੋਂ ਉਸ ਦਾ ਚਾਚਾ ਉਸ ਦੇ ਵਿਆਹ ਦੀ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਉਸ ਦਾ ਵਿਆਹ ਤੈਅ ਕਰ ਦਿੰਦਾ ਹੈ, ਤਾਂ ਉਹ ਵਿਆਹ ਲਈ ਰਾਜ਼ੀ ਨਹੀਂ ਹੁੰਦੀ, ਕਿਉਂਕਿ ਉਹ ਗੁਰਦੀਪ ਤੋਂ ਇਲਾਵਾ ਕਿਸੇ ਹੋਰ ਨਾਲ ਵਿਆਹ ਨਹੀਂ ਸੀ ਕਰਨਾ ਚਾਹੁੰਦੀ। ਇਸ ਕਰਕੇ ਉਹ ਆਪਣੇ ਚਾਚੇ ਦਾ ਵਿਰੋਧ ਕਰਦੀ ਹੈ ਤੇ ਉਸ ਨੂੰ ਉੱਚਾ ਨੀਵਾਂ ਬੋਲ ਕੇ ਉਸ ਦਾ ਨਿਰਾਦਰ ਕਰਦੀ ਹੈ। ਉੱਚਾ ਨੀਵਾਂ ਬੋਲਣ ਤੋਂ ਭਾਵ ਕਿ ਉਹ ਬਿਲਕੁਲ ਮਾਣ ਸਤਿਕਾਰ ਨਹੀਂ ਦਿੰਦੀ, ਠੀਕ ਹੈ, ਆਪਣੇ ਚਾਚੇ ਨੂੰ, ਤੇ ਜੋ ਵੀ ਉਹਦੇ ਮੂੰਹ ਵਿੱਚ ਆ ਜਾਂਦਾ ਉਹੀ ਬੋਲ ਦਿੰਦੀ ਹੈ, ਠੀਕ ਹੈ। ਆਪਣੇ ਪਿਆਰ ਨੂੰ ਪਾਉਣ ਲਈ ਉਹ ਵੱਡਿਆਂ ਦੇ ਸਾਹਮਣੇ ਬੋਲਣ ਤੋਂ ਵੀ ਝਿਜਕਦੀ ਨਹੀਂ। ਨੰਬਰ ਚਾਰ, ਪਿਆਰ ਦੇ ਮਾਮਲੇ ਵਿੱਚ ਵਫਾਦਾਰ। ਹਰਜੀਤ ਗੁਰਦੀਪ ਨੂੰ ਸੱਚਾ ਪਿਆਰ ਕਰਦੀ ਹੈ ਤੇ ਉਸ ਤੋਂ ਇਲਾਵਾ ਹੋਰ ਕਿਸੇ ਨਾਲ ਵੀ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਜਦੋਂ ਉਸਦਾ ਚਾਚਾ ਉਸਦਾ ਵਿਆਹ ਤੈਅ ਕਰਦਾ ਹੈ, ਤਾਂ ਉਹ ਆਪਣੇ ਚਾਚੇ ਦਾ ਵਿਰੋਧ ਕਰਦੀ ਹੈ ਤੇ ਬਰਾਤ ਵਾਲੇ ਦਿਨ ਉਹ ਆਪਣੀ ਸਹੇਲੀ ਨੂੰ ਕਹਿੰਦੀ ਹੈ ਕਿ ਉਹ ਜ਼ਹਿਰ ਖਾ ਕੇ ਜਾਨ ਦੇ ਦੇਵੇਗੀ, ਪਰ ਕਿਸੇ ਹੋਰ ਨਾਲ ਵਿਆਹ ਨਹੀਂ ਕਰੇਗੀ। ਉਹ ਗੁਰਦੀਪ ਪ੍ਰਤੀ ਪੂਰੀ ਵਫਾਦਾਰ ਹੈ, ਇਸੇ ਕਾਰਨ ਹੀ ਉਹ ਵਿਆਹ ਵਾਲੇ ਦਿਨ ਜ਼ਹਿਰ ਖਾ ਕੇ ਮਰਨ ਦਾ ਯਤਨ ਕਰਦੀ ਹੈ। ਨੰਬਰ ਪੰਜ, ਪਿਤਾ ਦੀ ਅਣਹੋਂਦ ਨੂੰ ਮਹਿਸੂਸ ਕਰਨ ਵਾਲੀ। ਹਰਜੀਤ ਵਿਆਹ ਵਾਲੇ ਦਿਨ ਆਪਣੇ ਪਿਤਾ ਦੀ ਅਣਹੋਂਦ ਮਹਿਸੂਸ ਕਰਦੀ ਹੈ। ਉਹ ਸੋਚਦੀ ਹੈ ਕਿ ਜੇਕਰ ਉਸਦਾ ਪਿਤਾ ਜਿਉਂਦਾ ਹੁੰਦਾ ਤਾਂ ਉਹ ਉਸਦੀ ਵਿਆਹ ਸੰਬੰਧੀ ਇੱਛਾ ਦਾ ਜ਼ਰੂਰ ਖਿਆਲ ਰੱਖਦਾ। ਇਸ ਸੰਬੰਧੀ ਉਹ ਕਹਿੰਦੀ ਹੈ, ਪਿਤਾ ਜੀ ਦੀ ਅਣਹੋਂਦ ਨੂੰ ਮੈਂ ਜ਼ਿੰਦਗੀ ਵਿੱਚ ਇੰਨਾ ਕਦੀ ਨਹੀਂ ਮਹਿਸੂਸਿਆ। ਪਿਤਾ ਦੀ ਥਾਂ ਹੋਰ ਕੋਈ ਵੀ ਨਹੀਂ ਲੈ ਸਕਦਾ, ਕਦੇ ਨਹੀਂ ਲੈ ਸਕਦਾ। ਬੱਚੇ ਦੀਆਂ ਰੀਝਾਂ ਤੇ ਸੱਧਰਾਂ ਪਿਤਾ ਦੇ ਬਗੈਰ ਹੋਰ ਕੌਣ ਪੂਰੀਆਂ ਕਰ ਸਕਦਾ ਹੈ? ਨੰਬਰ ਛੇ, ਜਜ਼ਬਾਤੀ। ਹਰਜੀਤ ਜਜ਼ਬਾਤੀ ਸੁਭਾਅ ਦੀ ਹੈ। ਉਹ ਅਸਲੀਅਤ ਦੀ ਤਹਿ ਤੱਕ ਪਹੁੰਚੇ ਬਿਨਾਂ ਹੀ ਭਾਵੁਕਤਾ ਦੇ ਵਹਿਣ ਵਿੱਚ ਵਹਿ ਜਾਂਦੀ ਹੈ। ਉਹ ਭਾਵਨਾਵਾਂ ਦੇ ਵਹਿਣ ਵਿੱਚ ਵਹਿ ਕੇ ਆਪਣੇ ਚਾਚੇ ਨੂੰ ਹੀ ਆਪਣਾ ਦੁਸ਼ਮਣ ਸਮਝ ਬੈਠਦੀ ਹੈ। ਉਹ ਆਪਣੀ ਸਹੇਲੀ ਨਾਲ ਆਪਣੀ ਚਾਚੀ ਤੇ ਚਾਚੇ ਬਾਰੇ ਗੱਲਾਂ ਕਰਦੀ ਹੈ ਤੇ ਕਹਿੰਦੀ ਹੈ ਕਿ ਉਸਦੀ ਚਾਚੀ ਉਸਨੂੰ ਬੋਝ ਸਮਝਦੀ ਹੈ ਤੇ ਇੱਕ ਦਿਨ ਕਹਿ ਰਹੀ ਸੀ, ਸ਼ੁਕਰ ਕਰਾਂਗੇ ਇਹ ਸਿਆਪਾ ਗਲੋਂ ਲੱਥੇਗਾ। ਉਹ ਗੱਲਾਂ ਕਰਦੀ ਹੋਈ ਰੋਂਦੀ ਹੈ ਤੇ ਆਪਣੇ ਸਿਰ ਤੋਂ ਗੋਟੇ ਵਾਲੀ ਚੁੰਨੀ ਲਾਹ ਕੇ ਹੋਰ ਚੁੰਨੀ ਲੈ ਲੈਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਸ਼ਾਦੀ ਤੋਂ ਇਨਕਾਰ ਕਰ ਦਿਆਂਗੀ। ਨੰਬਰ ਸੱਤ, ਬੜਬੋਲੀ। ਹਰਜੀਤ ਦੇ ਮਨ ਵਿੱਚ ਆਪਣੇ ਚਾਚੇ ਪ੍ਰਤੀ ਆਪਣੇ ਪਿਤਾ ਵਾਂਗ ਦਾ ਮਾਣ ਸਤਿਕਾਰ ਨਹੀਂ।
ਜਦੋਂ ਉਸਦਾ ਚਾਚਾ ਉਸਦਾ ਵਿਆਹ ਤੈਅ ਕਰਦਾ ਹੈ ਤਾਂ ਉਹ ਆਪਣੇ ਚਾਚੇ ਦਾ ਵਿਰੋਧ ਕਰਦੀ ਹੈ ਤੇ ਉਹ ਇਹ ਵੀ ਨਹੀਂ ਸੋਚਦੀ ਕਿ ਉਸਦਾ ਚਾਚਾ ਉਸਦੇ ਪਿਤਾ ਬਰਾਬਰ ਹੈ ਤੇ ਉਸ ਨੇ ਕਦੇ ਉਸ ਨੂੰ ਕਿਸੇ ਚੀਜ਼ ਦੀ ਤੰਗੀ ਨਹੀਂ ਆਉਣ ਦਿੱਤੀ। ਉਸਦੇ ਚਾਚੇ ਨੂੰ ਹਰਜੀਤ ਦਾ ਵਤੀਰਾ ਬਿਲਕੁਲ ਪਸੰਦ ਨਹੀਂ, ਪਰ ਉਹ ਫਿਰ ਵੀ ਉਸਦੀ ਹਰ ਗੁਸਤਾਖੀ ਨੂੰ ਅਣਦੇਖਿਆ ਕਰ ਦਿੰਦਾ ਹੈ। ਇਕਾਂਗੀ ਵਿੱਚ ਉਹ ਇੱਕ ਥਾਂ ਤੇ ਹਰਜੀਤ ਦੀ ਮਾਂ ਬਲਵੰਤ ਕੌਰ ਨੂੰ ਕਹਿੰਦਾ ਹੈ ਕਿ ਜਿਵੇਂ ਜੀਤੀ ਤੜਿੰਗਦੀ ਏ ਮੇਰੇ ਅੱਗੇ, ਨਿੰਮੀ ਬੋਲੇ ਤਾਂ ਗਲਾ ਵੱਢ ਦਿਆਂ। ਨੰਬਰ ਅੱਠ, ਪਛਤਾਵਾ ਕਰਨ ਵਾਲੀ। ਹਰਜੀਤ ਪਹਿਲਾਂ ਤਾਂ ਵਿਆਹ ਵਾਸਤੇ ਆਪਣੇ ਚਾਚਾ ਤੇ ਚਾਚੀ ਨਾਲ ਸੌ ਸੌ ਗਿਲੇ ਕਰਦੀ ਹੈ। ਉਹ ਵਿਆਹ ਵਾਲੇ ਦਿਨ ਜ਼ਹਿਰ ਖਾ ਕੇ ਮਰਨ ਦਾ ਯਤਨ ਕਰਦੀ ਹੈ ਤੇ ਜਦੋਂ ਉਸਦੇ ਚਾਚੇ ਗੁਰਭਗਤ ਸਿੰਘ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਹ ਕਹਿੰਦਾ ਹੈ ਕਿ ਉਸਦਾ ਵਿਆਹ ਤਾਂ ਗੁਰਦੀਪ ਨਾਲ ਹੀ ਹੋ ਰਿਹਾ ਹੈ। ਉਹ ਸਿਰਫ ਇਹ ਜਾਣਨਾ ਚਾਹੁੰਦਾ ਹੈ ਕਿ ਉਹ ਆਪਣੇ ਪਿਤਾ ਦੀ ਲਾਜ ਰੱਖਦੀ ਹੋਈ ਉਸਦਾ ਸਿਰ ਉੱਚਾ ਕਰਦੀ ਹੈ ਜਾਂ ਨੀਵਾਂ। ਇਹ ਕਹਿ ਕੇ ਉਸਦੇ ਚਾਚੇ ਦੀ ਤਬੀਅਤ ਖਰਾਬ ਹੋ ਜਾਂਦੀ ਹੈ। ਹਰਜੀਤ ਆਪਣੇ ਚਾਚੇ ਕੋਲ ਮਾਫੀਆਂ ਮੰਗਦੀ ਹੈ ਤੇ ਆਪਣੇ ਵਤੀਰੇ ਤੇ ਬਹੁਤ ਪਛਤਾਉਂਦੀ ਹੈ। ਨੰਬਰ ਨੌਂ, ਬਣਾਵਟੀਪਨ। ਹਰਜੀਤ ਵਿਆਹ ਵਾਲੇ ਦਿਨ ਆਪਣੇ ਪਿਤਾ ਦੀ ਤਸਵੀਰ ਅੱਗੇ ਜਾ ਕੇ ਖਲੋ ਜਾਂਦੀ ਹੈ ਤੇ ਨਮਸਕਾਰ ਕਰਦੀ ਹੈ। ਫਿਰ ਉਹ ਆਪਣੇ ਪਿਤਾ ਨੂੰ ਯਾਦ ਕਰਦੀ ਹੋਈ ਰੋਣ ਲੱਗ ਪੈਂਦੀ ਹੈ ਤੇ ਕਹਿੰਦੀ ਹੈ ਕਿ ਉਸ ਨੂੰ ਅੱਜ ਪਿਤਾ ਦੀ ਕਮੀ ਮਹਿਸੂਸ ਹੋ ਰਹੀ ਹੈ, ਜੋ ਕਿ ਬਿਲਕੁਲ ਬਣਾਵਟੀ ਲੱਗਦੀ ਹੈ, ਕਿਉਂਕਿ ਹਰਜੀਤ ਦੇ ਪਿਤਾ ਦੀ ਮੌਤ ਉਸ ਸਮੇਂ ਹੋਈ ਜਦੋਂ ਉਹ ਕੇਵਲ ਦੋ ਸਾਲਾਂ ਦੀ ਸੀ ਤੇ ਐਨੇ ਛੋਟੇ ਬੱਚੇ ਨੂੰ ਬਚਪਨ ਵਾਲੇ ਰਿਸ਼ਤੇ ਤੇ ਪਿਆਰ ਵੱਡੇ ਹੋਣ ਤੱਕ ਯਾਦ ਰਹਿਣਾ ਕੁਝ ਮੁਸ਼ਕਲ ਲੱਗਦਾ ਹੈ। ਨੰਬਰ ਦਸ, ਚਾਚੇ ਦਾ ਦਿਲ ਤੋੜਨ ਵਾਲੀ। ਹਰਜੀਤ ਨੂੰ ਜਦੋਂ ਪਤਾ ਲੱਗਦਾ ਹੈ ਕਿ ਉਸ ਦਾ ਵਿਆਹ ਉਸ ਮੁੰਡੇ ਨਾਲ ਹੋ ਰਿਹਾ ਹੈ ਜਿਸ ਨੂੰ ਉਹ ਪਿਆਰ ਕਰਦੀ ਹੈ, ਤਾਂ ਉਹ ਬਹੁਤ ਖੁਸ਼ ਹੋ ਜਾਂਦੀ ਹੈ। ਇਸ ਤਰ੍ਹਾਂ ਉਸਦਾ ਚਾਚਾ ਉਸਦਾ ਦਿਲ ਟੁੱਟਣ ਤੋਂ, ਇੱਥੇ ਤੋਂ ਆਉਣਾ, ਬਚਾ ਲੈਂਦਾ ਹੈ, ਪਰ ਦੂਜੇ ਪਾਸੇ ਹਰਜੀਤ ਦਾ ਅਕਿਰਤਘਣ ਹੋਣਾ ਉਸਦੇ ਚਾਚੇ ਕੋਲੋਂ ਬਰਦਾਸ਼ਤ ਨਹੀਂ ਹੁੰਦਾ ਅਤੇ ਉਸਦਾ ਦਿਲ ਕੱਚ ਦੇ ਗਜਰੇ ਵਾਂਗ ਟੁੱਟ ਜਾਂਦਾ ਹੈ। ਠੀਕ ਹੈ ਬੇਟਾ, ਇਹ ਹੈਗੀਆਂ ਹਰਜੀਤ ਦੇ ਕਰੈਕਟਰ ਦੀਆਂ ਦਸ ਪੁਆਇੰਟ। ਠੀਕ ਹੈ, ਇਹਨੂੰ ਅੱਛੀ ਤਰ੍ਹਾਂ ਯਾਦ ਕਰਨਾ ਤੇ ਕੋਈ ਵੀ ਮਿਸ ਨਾ ਕਰਨਾ। ਨੈਕਸਟ ਹੈ ਗੁਰਭਗਤ ਸਿੰਘ। ਕੱਚ ਦਾ ਗਜਰਾ ਇਕਾਂਗੀ ਦਾ ਇੱਕ ਮਹੱਤਵਪੂਰਨ ਪਾਤਰ ਹੈ। ਉਹ ਹਰਜੀਤ ਦਾ ਚਾਚਾ ਹੈ।
ਤੇ ਉਸ ਨੂੰ ਆਪਣੀ ਧੀ ਨਾਲੋਂ ਵੱਧ ਲਾਡ ਪਿਆਰ ਨਾਲ ਪਾਲਦਾ ਤੇ ਪੜ੍ਹਾਉਂਦਾ ਹੈ। ਰਣਜੀਤ ਕੌਰ ਉਸਦੀ ਪਤਨੀ ਹੈ ਤੇ ਨਿਰਮਲ ਉਸਦੀ ਧੀ ਹੈ। ਉਹ ਹਰਜੀਤ ਅਤੇ ਉਸਦੀ ਮਾਂ ਬਲਵੰਤ ਕੌਰ ਪ੍ਰਤੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਂਦਾ ਹੈ। ਉਸਦੇ ਚਰਿੱਤਰ ਨੂੰ ਹੇਠ ਲਿਖੇ ਪੱਖਾਂ ਰਾਹੀਂ ਸਪਸ਼ਟ ਕੀਤਾ ਜਾ ਸਕਦਾ ਹੈ। ਨੰਬਰ ਇੱਕ, ਪਰਉਪਕਾਰੀ। ਉਹ ਇੱਕ ਪਰਉਪਕਾਰੀ ਵਿਅਕਤੀ ਹੈ। ਆਪਣੇ ਭਰਾ ਦੀ ਮੌਤ ਤੋਂ ਬਾਅਦ ਉਹ ਹਰਜੀਤ ਤੇ ਉਸਦੀ ਮਾਂ ਪ੍ਰਤੀ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਂਦਾ ਹੈ। ਉਹ ਉਸ ਨੂੰ ਕਿਸੇ ਕਿਸਮ ਦੀ ਕਮੀ ਨਹੀਂ ਆਉਣ ਦਿੰਦਾ। ਉਹ ਆਪਣੀ ਧੀ ਨਿਰਮਲ ਨਾਲੋਂ ਹਰਜੀਤ ਨੂੰ ਵੱਧ ਪੜ੍ਹਾਉਂਦਾ ਹੈ। ਉਹ ਆਪਣੀ ਧੀ ਨੂੰ ਜੇ ਬੀ ਟੀ ਕਰਵਾਉਂਦਾ ਹੈ, ਜਦ ਕਿ ਹਰਜੀਤ ਨੂੰ ਐਮ ਏ ਕਰਵਾਉਂਦਾ ਹੈ। ਉਹ ਹਰਜੀਤ ਦਾ ਸ਼ਾਨਦਾਰ ਵਿਆਹ ਕਰਾਉਣ ਦਾ ਵੀ ਪ੍ਰਬੰਧ ਕਰਦਾ ਹੈ। ਨੰਬਰ ਦੋ, ਪ੍ਰਤਿਗਿਆ ਦਾ ਪੱਕਾ। ਗੁਰਭਗਤ ਸਿੰਘ ਆਪਣੇ ਦੁਆਰਾ ਕੀਤੀ ਗਈ ਪ੍ਰਤਿਗਿਆ ਨੂੰ ਨਿਭਾਉਣ ਵਾਲਾ ਵਿਅਕਤੀ ਹੈ। ਉਸ ਨੇ ਆਪਣੇ ਭਰਾ ਦੀ ਮੌਤ ਤੋਂ ਬਾਅਦ ਇਹ ਪ੍ਰਤਿਗਿਆ ਕੀਤੀ ਸੀ ਕਿ ਉਹ ਆਪਣੀ ਭਤੀਜੀ ਨੂੰ ਕਦੇ ਪਿਤਾ ਦੀ ਘਾਟ ਮਹਿਸੂਸ ਨਹੀਂ ਹੋਣ ਦੇਵੇਗਾ। ਇਸੇ ਕਰਕੇ ਉਹ ਆਪਣੀ ਧੀ ਨਿਰਮਲ ਨਾਲੋਂ ਆਪਣੀ ਭਤੀਜੀ ਹਰਜੀਤ ਨੂੰ ਪਿਆਰ ਕਰਦਾ ਹੈ ਤੇ ਉਸ ਦੀ ਹਰ ਵਧੀਕੀ ਨੂੰ ਬਰਦਾਸ਼ਤ ਕਰਦਾ ਹੈ। ਨੰਬਰ ਤਿੰਨ, ਭੇਤ ਲੁਕਾ ਕੇ ਰੱਖਣ ਵਾਲਾ। ਗੁਰਭਗਤ ਸਿੰਘ ਭੇਤ ਲੁਕਾ ਕੇ ਰੱਖਣ ਵਾਲੀ ਪ੍ਰਵਿਰਤੀ ਦਾ ਮਾਲਕ ਹੈ। ਉਹ ਹਰਜੀਤ ਦੇ ਰਿਸ਼ਤੇ ਬਾਰੇ ਕਿਸੇ ਨਾਲ ਗੱਲ ਨਹੀਂ ਕਰਦਾ। ਉਹ ਜਾਣਦਾ ਸੀ ਕਿ ਹਰਜੀਤ ਗੁਰਦੀਪ ਨਾਲ ਪਿਆਰ ਕਰਦੀ ਹੈ। ਉਹ ਸਾਰਿਆਂ ਤੋਂ ਇਹ ਭੇਤ ਇਸ ਲਈ ਲੁਕਾ ਕੇ ਰੱਖਣਾ ਚਾਹੁੰਦਾ ਹੈ ਤਾਂ ਜੋ ਉਹ ਜਾਣ ਸਕੇ ਕਿ ਹਰਜੀਤ ਵੀ ਉਸਦੀ ਧੀ ਨਿਰਮਲ ਵਾਂਗ ਹੀ ਉਸਨੂੰ ਪਿਆਰ ਕਰਦੀ ਹੈ ਤੇ ਆਪਣੇ ਪਿਤਾ ਦੀ ਲਾਜ ਰੱਖਦੀ ਹੋਈ ਉਸਦਾ ਸਿਰ ਉੱਚਾ ਕਰਦੀ ਹੈ ਜਾਂ ਨੀਵਾਂ। ਨੰਬਰ ਚਾਰ, ਅਕ੍ਰਿਤਘਣਤਾ ਤੋਂ ਦੁਖੀ। ਉਹ ਆਪਣੀ ਭਤੀਜੀ ਦੁਆਰਾ ਵਿਆਹ ਦੇ ਮਾਮਲੇ ਵਿੱਚ ਵਿਖਾਈ ਗਈ ਅਕ੍ਰਿਤਘਣਤਾ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਉਸ ਨੇ ਆਪਣੀ ਭਤੀਜੀ ਦੀ ਹਰ ਇੱਛਾ ਨੂੰ ਪੂਰਾ ਕਰਨ ਦਾ ਯਤਨ ਕੀਤਾ, ਪਰ ਭਤੀਜੀ ਦੁਆਰਾ ਵਿਖਾਈ ਅਕ੍ਰਿਤਘਣਤਾ ਉਸ ਨੂੰ ਮੌਤ ਦੇ ਮੂੰਹ ਵਿੱਚ ਪਹੁੰਚਾ ਦਿੰਦੀ ਹੈ। ਇਸ ਸਬੰਧ ਵਿੱਚ ਉਹ ਕਹਿੰਦਾ ਹੈ ਕਿ ਚਾਚੇ ਦੇ ਰਿਸ਼ਤੇ ਨੂੰ ਉਸਨੇ ਕੱਚ ਦੇ ਗਜਰੇ ਵਾਂਗ ਤੋੜ ਦਿੱਤਾ, ਪਰ ਇਹ ਰਿਸ਼ਤਾ ਨਹੀਂ ਟੁੱਟਾ, ਮੇਰਾ ਦਿਲ ਟੁੱਟ ਗਿਆ ਤੇ ਹੁਣ ਇਹ ਜੁੜਨਾ ਨਹੀਂ, ਕਦੇ ਨਹੀਂ ਜੁੜਨਾ। ਨੰਬਰ ਪੰਜ, ਆਪਣੇ ਅਹਿਸਾਨਾਂ ਨੂੰ ਜਤਾਉਣ ਵਾਲਾ। ਉਹ ਆਪਣੇ ਅਹਿਸਾਨਾਂ ਨੂੰ ਜਤਾਉਣ ਵਾਲਾ ਵਿਅਕਤੀ ਹੈ। ਜਦੋਂ ਜੰਝ ਆ ਢੁਕਦੀ ਹੈ ਤਾਂ ਉਹ ਹਰਜੀਤ ਦੀ ਮਾਂ ਨੂੰ ਦੱਸਦਾ ਹੈ ਕਿ ਉਸਨੇ ਮਿਲਣੀ ਵਿੱਚ ਵੱਧ ਤੋਂ ਵੱਧ ਪੈਸੇ ਤੇ ਵਧੀਆ ਕੰਬਲ ਮੁੰਡੇ ਵਾਲਿਆਂ ਨੂੰ ਦਿੱਤੇ ਹਨ ਅਤੇ ਜੰਝ ਲਈ ਵਧੀਆ ਤੇ ਚੰਗੇ ਖਾਣੇ ਦਾ ਪ੍ਰਬੰਧ ਵੀ ਕੀਤਾ ਹੈ। ਨੰਬਰ ਛੇ, ਆਤਮ ਪ੍ਰਸ਼ੰਸਾ ਵਾਲਾ।
ਉਹ ਆਪਣੀ ਪ੍ਰਸ਼ੰਸਾ ਖੁਦ ਕਰਕੇ ਖੁਸ਼ ਹੋਣ ਵਾਲਾ ਇਨਸਾਨ ਹੈ। ਉਹ ਦੱਸਦਾ ਹੈ ਕਿ ਉਸਨੇ ਹਰਜੀਤ ਵਾਸਤੇ ਇੱਕ ਸ਼ਰੀਫ ਤੇ ਸਰਕਾਰੀ ਨੌਕਰੀ ਤੇ ਲੱਗਾ ਪ੍ਰੋਫੈਸਰ ਮੁੰਡਾ ਲੱਭਿਆ ਹੈ। ਉਹ ਹਰਜੀਤ ਨੂੰ ਰੱਜਵਾਂ ਦਾਜ ਦੇ ਰਿਹਾ ਹੈ ਤਾਂ ਜੋ ਹਰਜੀਤ ਨੂੰ ਇਹ ਮਹਿਸੂਸ ਨਾ ਹੋਵੇ ਕਿ ਉਸਦਾ ਪਿਓ ਜਿਉਂਦਾ ਨਹੀਂ। ਠੀਕ ਹੈ ਬੇਟਾ, ਇਸ ਤਰ੍ਹਾਂ ਇਹ ਕਰੈਕਟਰ ਸਕੈਚ ਬਹੁਤ ਹੀ ਇੰਪੋਰਟੈਂਟ ਨੇ, ਇਹਨਾਂ ਨੂੰ ਅੱਛੀ ਤਰ੍ਹਾਂ ਕਰ ਲੈਣਾ। ਤੇ ਨੈਕਸਟ ਵੀਡੀਓ ਵਿੱਚ ਅਸੀਂ ਅਗਲੀ ਆਪਣੀ ਜਿਹੜੀ ਬੁੱਕ ਸ਼ੁਰੂ ਕਰਾਂਗੇ, ਜਿਹਦਾ ਅਸੀਂ ਇੱਕ ਲੈਸਨ ਕੰਪਲੀਟ ਕਰ ਲਿਆ, ਠੀਕ ਹੈ, ਔਰ ਸੈਕਿੰਡ ਚੈਪਟਰ ਤੋਂ ਹੀ ਸ਼ੁਰੂ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.